ਸੜਕ ਸੁਰੱਖਿਆ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਕਈ ਅਹਿਮ ਫੈਸਲੇ ਲਏ ਜਾ ਰਹੇ ਨੇ। ਸੰਗਰੂਰ ਪੁਲਿਸ ਵੱਲੋਂ ਪਹਿਲ ਕਦਮੀ ਕਰਦਿਆਂ ਈ ਰਿਕਸ਼ਾ ਚਾਲਕਾਂ ਨੂੰ ਨੰਬਰ ਜਾਰੀ ਕੀਤੇ ਗਏ ਨੇ। ਮੀਡੀਆ ਨਾਲ ਗੱਲ ਕਰਦਿਆਂ ਸੰਗਰੂਰ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਨੇ ਦੱਸਿਆ ਕਿ ਸਾਡੇ ਵੱਲੋਂ ਸ਼ਹਿਰ ਅੰਦਰ ਟ੍ਰੈਫਿਕ ਦੀ ਸਮੱਸਿਆ ਨੂੰ ਧਿਆਨ ਵਿੱਚ ਰੱਖਦਿਆਂ ਈ ਰਿਕਸ਼ਾ ਚਾਲਕਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਉਹਨਾਂ ਨੂੰ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਨੇ ਦੱਸਿਆ ਕਿ ਸਾਡੇ ਵੱਲੋਂ ਹਰ ਈ ਰਿਕਸ਼ਾ ਨੂੰ ਨੰਬਰ ਜਾਰੀ ਕੀਤੇ ਗਏ ਨੇ ਤੇ ਉਹਨਾਂ ਨੂੰ ਵਰਦੀ ਪਾਉਣ ਦੀ ਵੀ ਹਦਾਇਤ ਕੀਤੀ ਗਈ ਹੈ। ਹੋਰ ਕੀ ਕਿਹਾ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਸ਼ਰਮਾ ਨੇ, ਤੁਸੀਂ ਵੀ ਸੁਣੋ।
ਅਕਸਰ ਆਪਾਂ ਵੇਖਦੇ ਹਾਂ ਕਿ ਪੰਜਾਬ ਪੁਲਿਸ ਦੇ ਵੱਲੋਂ ਸੜਕ ਸੁਰੱਖਿਆ ਦੇ ਸੰਬੰਧ ਦੇ ਵਿੱਚ ਕਈ ਥਾਵਾਂ ਤੇ ਕੈਂਪ ਲਗਾਏ ਜਾਂਦੇ ਆ, ਫੰਕਸ਼ਨਾਂ ਦੇ ਵਿੱਚ ਵੀ ਕਰ ਕਰਕੇ ਅਪੀਲਾਂ ਕੀਤੀਆਂ ਜਾਂਦੀਆਂ ਹਨ ਕਿ ਆਪਾਂ ਜਿਹੜੇ ਸੁਰੱਖਿਆ ਨਿਯਮ ਆ ਉਹਨਾਂ ਦਾ ਹੀ ਪਾਲਣਾ ਕਰੀਏ। ਉਸ ਸੰਬੰਧ ਦੇ ਵਿੱਚ ਹੀ ਅੱਜ ਸੰਗਰੂਰ ਟ੍ਰੈਫਿਕ ਪੁਲਿਸ ਵੱਲੋਂ ਵੀ ਇੱਕ ਵਿਲੱਖਣਾ ਪ੍ਰੋਗਰਾਮ ਰੱਖਿਆ ਗਿਆ। ਜਿੰਨੇ ਸੰਗਰੂਰ ਦੇ ਈ ਰਿਕਸ਼ਾ ਹਨ, ਉਹਨਾਂ ਨੂੰ ਉਰੇ ਬੁਲਾ ਕੇ ਉਹਨਾਂ ਦੇ ਜਿਹੜੇ ਈ ਰਿਕਸ਼ਾ ਹਨ ਉਹਨਾਂ ਨੂੰ ਇੱਕ ਨੰਬਰ ਦਿੱਤਾ ਗਿਆ ਹੈ SGR 133। ਨਾਲ ਹੀ ਉਹਨਾਂ ਨੇ ਇੱਕ ਕੰਟਰੋਲ ਰੂਮ ਦਾ ਨੰਬਰ ਵੀ ਦਿੱਤਾ ਹੈ, ਟ੍ਰੈਫਿਕ ਇੰਚਾਰਜ ਦਾ ਨੰਬਰ ਵੀ ਦਿੱਤਾ ਗਿਆ ਹੈ, ਨਾਲ ਸਿਟੀ ਥਾਣਾ ਸੰਗਰੂਰ SHO ਦਾ ਵੀ ਨੰਬਰ ਦਿੱਤਾ ਗਿਆ ਹੈ, ਤਾਂ ਜੋ ਕੋਈ ਅਣਸੁਖਾਵੀਂ ਜੇ ਘਟਨਾ ਹੁੰਦੀ ਹੈ ਤਾਂ ਉਸ ਦੀ ਤੁਰੰਤ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਮੌਜੂਦ ਨੇ ਟ੍ਰੈਫਿਕ ਇੰਚਾਰਜ ਪਵਨ ਸ਼ਰਮਾ ਜੀ। ਨਮਸਕਾਰ।
ਨਮਸਕਾਰ ਜੀ।
ਸਰ, ਜਿਹੜਾ ਇਹ ਵਿਲੱਖਣਾ ਹੀ ਆਪਾਂ ਕਰਿਆ ਹੈ, ਮੇਰੇ ਖਿਆਲ 'ਚ ਇਹ ਸੰਗਰੂਰ ਦੇ ਹੀ ਪਹਿਲਾ ਹੋਵੇਗਾ, ਕਿਉਂਕਿ ਪੰਜਾਬ 'ਚ ਹਜੇ ਇਹ ਕਿਤੇ ਦੇਖਣ ਨੂੰ ਨਹੀਂ ਮਿਲਿਆ।
ਹਾਂ ਜੀ, ਅਸੀਂ ਪਹਿਲਾ ਉਪਰਾਲਾ ਕੀਤਾ। ਮਾਨਯੋਗ SSP ਸਾਹਿਬ ਸੰਗਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਜਿਹੜੇ ਈ ਰਿਕਸ਼ੇ ਵਾਲੇ ਨੇ ਇਹ ਕਾਫੀ ਸ਼ਹਿਰ ਦੇ ਵਿੱਚ ਚੱਲ ਰਹੇ ਨੇ, ਪਬਲਿਕ ਨੇ ਇਸ ਸੰਬੰਧੀ ਫੇਸਬੁੱਕ 'ਤੇ ਪਾਇਆ ਸੀਗਾ। ਇਸ ਲਈ ਅਸੀਂ ਇਹਨਾਂ ਦਾ ਇੱਕ ਰਜਿਸਟਰ ਤਿਆਰ ਕਰਿਆ। ਰਜਿਸਟਰ ਦੇ ਵਿੱਚ ਇਹਨਾਂ ਦਾ ਆਧਾਰ ਕਾਰਡ ਨੰਬਰ, ਫੋਟੋ ਅਤੇ ਮੋਬਾਇਲ ਨੰਬਰ ਆਪਦਾ ਰਿਕਾਰਡ ਬਣਾਇਆ। ਉਹ ਰਿਕਾਰਡ ਦੇ ਵਿੱਚ ਇਹਨਾਂ ਦਾ ਸਾਰਾ ਰਿਕਾਰਡ ਚੜ੍ਹ ਗਿਆ, ਐਡਰੈਸ ਹੋ ਗਿਆ ਅਤੇ ਅਸੀਂ ਇਹਨਾਂ ਨੂੰ ਇੱਕ ਟੋਕਨ ਨੰਬਰ ਦੇ ਦਿੱਤਾ। ਉਹ ਟੋਕਨ ਨੰਬਰ 1 ਤੋਂ ਸ਼ੁਰੂ ਕਰ ਲਿਆ ਸੀ। ਜਿਵੇਂ ਅਸੀਂ 400 ਦੇ ਕਰੀਬ ਅਸੀਂ ਉਹ ਰਜਿਸਟਰ ਦੇ ਉੱਤੇ ਨੰਬਰ ਚਾੜ੍ਹ ਲਏ, ਜਿਵੇਂ ਸੰਗਰੂਰ ਬਟਾ 1, ਭਵਾਨੀਗੜ੍ਹ ਬਟਾ 1 ਅਤੇ ਧੂਰੀ ਬਟਾ 1, ਸੁਨਾਮ ਬਟਾ 1। ਉਦੋਂ ਅਸੀਂ ਸ਼ੁਰੂ ਕਰਕੇ ਨੰਬਰ ਲਾਤੇ ਵੀ ਜੇ ਕੋਈ ਈ ਰਿਕਸ਼ਾ ਨਵਾਂ ਆਊਗਾ ਤਾਂ ਉਹ ਅਗਲੇ ਸੀਰੀਅਲ ਨੰਬਰ ਤੋਂ ਹੋ ਜਾਊਗਾ। ਅਸੀਂ ਇਹਨਾਂ ਨੂੰ ਇੱਕ ਆਪਦੇ ਦੋਸਤ ਮਿੱਤਰ ਸਾਂਝ ਬਣਾਈ ਇਹਨਾਂ ਨਾਲ, ਕਿਉਂਕਿ ਇਹ ਜਿਹੜੇ ਲੋਕ ਨੇ ਬੜੇ ਮਿਹਨਤੀ, ਰੁਜ਼ਗਾਰ ਕਰਦੇ ਨੇ, ਆਪਦੇ ਬੱਚਿਆਂ ਦਾ ਆਪਣਾ ਪੇਟ ਪਾਲਦੇ ਨੇ। ਇਹ ਗਲੀ ਮੁਹੱਲਿਆਂ ਦੇ ਵਿੱਚ ਬਹੁਤ ਜਗ੍ਹਾ ਜਾਂਦੇ ਨੇ, ਕਿਉਂ ਹਰ ਵਕਤ ਇਹਨਾਂ ਦਾ ਕਿਤੋਂ ਸਵਾਰੀ ਚੱਕਣੀ ਆ। ਉਹਦੇ ਵਿੱਚ ਇਹਨਾਂ ਨੂੰ ਅਸੀਂ ਆਪਦੇ ਨੰਬਰ ਵੀ ਦਿੱਤੇ ਨੇ, ਜਿਵੇਂ ਮੇਰਾ ਨੰਬਰ ਸਿਟੀ ਟ੍ਰੈਫਿਕ ਇੰਚਾਰਜ ਦਾ, ਥਾਣਿਆਂ ਦੇ ਨੰਬਰ, PCR ਦਾ, ਕੰਟਰੋਲ ਰੂਮ ਦਾ ਨੰਬਰ, 112 ਦਾ ਨੰਬਰ, ਵੀ ਕੋਈ ਵਾਰਦਾਤ ਹੁੰਦੀ ਆ, ਕੋਈ ਐਕਸੀਡੈਂਟ ਹੁੰਦਾ, ਕੋਈ ਵੀ ਘਟਨਾ ਵਾਪਰਦੀ ਹੈ ਤਾਂ ਇਮੀਡੀਏਟਲੀ ਦੱਸਣ। ਅਤੇ ਅਸੀਂ ਇਹਨਾਂ ਨੂੰ ਅੱਜ ਇਕੱਠੇ ਕਰਕੇ ਦੱਸਿਆ ਵੀ ਆ। ਅਗਰ ਇਹ ਚੰਗਾ ਕੰਮ ਕਰਨਗੇ, ਅਸੀਂ ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗੇ, 15 ਅਗਸਤ ਤੇ 26 ਜਨਵਰੀ ਤੇ ਇਹਨਾਂ ਨੂੰ ਸਨਮਾਨਿਤ ਕਰਾਇਆ ਕਰਾਂਗੇ। ਅਗਰ ਹੋਰ ਵੀ ਚੰਗਾ ਕੰਮ ਕਰਨਗੇ, ਮੈਂ ਆਪਦੇ ਜੇਬ ਦੇ ਵਿੱਚੋਂ, ਤਨਖਾਹ ਦੇ ਵਿੱਚੋਂ ਇਹਨਾਂ ਨੂੰ ਸਨਮਾਨਿਤ ਕਰਾਂਗਾ।
ਸ਼ਰਮਾ ਜੀ, ਜੇ ਗੱਲ ਕਰੀ ਜਾਵੇ ਕਿ ਇਹਨਾਂ ਨੂੰ ਕੋਈ ਵਰਦੀ ਵਗੈਰਾ ਵੀ ਆਪਣੇ ਅਲਾਓ ਕਰੀ ਹੈ ਕਿ ਭਾਈ ਆਹ ਯੂਨੀਫਾਰਮ ਤੁਸੀਂ ਪਾਣੀ ਹੈ?
ਹਾਂ ਜੀ, ਅਸੀਂ ਇਹਨਾਂ ਦੀ ਵਰਦੀ ਅਲਾਓ ਕੀਤੀ ਹੈ ਵੀ ਵਰਦੀ ਪਾ ਕੇ ਰੱਖਣਗੇ, ਜਿਵੇਂ ਇਹਨਾਂ ਦੇ ਪਾਈ ਆ, ਇਹਨਾਂ ਦੇ ਪਾਈ ਆ, ਪ੍ਰਗਟ ਸਿੰਘ ਦੇ ਪਾਈ ਆ, ਉਹਦਾ ਲਾਇਸੈਂਸ ਨੰਬਰ ਆ ਗਿਆ, ਸਾਫ਼ ਸੁਥਰੀ ਵਰਦੀ ਆ। ਹੁਣ ਇਹਨਾਂ ਦੇ ਬੱਚਿਆਂ ਨੇ ਵੀ ਜਾਣਾ, ਕਾਲਜ ਦੇ ਬੱਚਿਆਂ ਨੇ ਜਾਣਾ, ਬੱਚਿਆਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਜਾਣਾ ਗਾ, ਸਵਾਰੀਆਂ ਨੇ ਜਾਣਾ, ਇਹ ਆਪਦਾ ਰੁਜ਼ਗਾਰ ਕਰਦੇ ਨੇ। ਹੁਣ ਵਰਦੀ ਦੇਖ ਕੇ ਜਿਵੇਂ ਸਰਦਾਰ ਜੀਆਂ ਦੇ ਪਾਈ, ਇਹਨਾਂ ਦੇ ਪਾਈ ਆ, ਸਵਾਰੀ ਭੱਜ ਕੇ ਆਉਂਦੀ ਹੈ, ਆਇਡੈਂਟੀਫਿਕੇਸ਼ਨ ਆ।
ਇਹ ਫਿਰ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ? ਕਿਉਂਕਿ ਅੱਜ ਤੁਸੀਂ ਸਾਰੇ ਜਿਵੇਂ ਡਰਾਈਵਰ ਬੁਲਾਏ ਨੇ, ਮੀਟਿੰਗ ਵੀ ਕਰੀ ਹੈ, ਕਿਸ ਤਰ੍ਹਾਂ ਦੇ ਇਹਨਾਂ ਨੂੰ ਸਮਝਾਇਆ?
ਕਰੀਬ ਇਹ 400 ਦੇ ਕਰੀਬ ਅੱਜ ਡਰਾਈਵਰ ਤੇ ਮਾਲਕ ਥ੍ਰੀ ਵੀਲਰ ਲੈ ਕੇ ਆਏ ਸੀ। ਬੜਾ ਸਾਨੂੰ ਸਹਿਯੋਗ ਦੇ ਰਹੇ ਨੇ, ਬੜੇ ਮਿਹਨਤੀ ਬੰਦੇ ਨੇ। ਮਿਹਨਤ ਕਰਕੇ ਪਹਿਲਾਂ ਜਿਹੜੇ ਰਿਕਸ਼ੇ ਚਲਾਉਂਦੇ ਸੀ ਦੂਜੇ ਸਾਈਕਲ ਰਿਕਸ਼ਾ, ਉਸ ਤੋਂ ਬਾਅਦ ਈ ਰਿਕਸ਼ਾ ਲਿਆ। ਕਈ ਨੇ ਈ ਰਿਕਸ਼ੇ ਤੋਂ ਮਿਹਨਤ ਕਰਕੇ ਕਾਰਾਂ ਵੀ ਲਈਆਂ ਨੇ, ਸਟੈਂਡ ਦੇ ਵਿੱਚ ਪਾਈਆਂ ਨੇ। ਇਹ ਬੜਾ ਮਿਹਨਤੀ ਲੋਕ ਨੇ, ਆਪਦਾ ਢਿੱਡ ਪਾਲਦੇ ਨੇ, ਬੜੇ ਡਿਸਿਪਲਨ 'ਚ ਰਹਿ ਕੇ ਆਪਦਾ ਰੁਜ਼ਗਾਰ ਕਰ ਰਹੇ ਨੇ। ਸਾਨੂੰ ਬੜਾ ਸਹਿਯੋਗ ਦਿੱਤਾ ਇਹਨਾਂ ਨੇ। ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਚਾਹੀਦਾ, ਇਹਨਾਂ ਨੂੰ ਕਿਹਾ ਵੀ ਡੈਕ ਨਹੀਂ ਲਾਉਣਾ, ਸ਼ਰਾਬ ਪੀ ਕੇ ਨਹੀਂ ਗੱਡੀ ਚਲਾਉਣੀ ਤੁਸੀਂ, ਅਤੇ ਸਾਫ਼ ਸੁਥਰੀ ਵਰਦੀ ਪਾਉਣੀ ਆ, ਸਵਾਰੀਆਂ ਲਿਮਟ ਦੀਆਂ ਬਿਠਾਉਣੀਆਂ ਨੇ, ਜਿੱਥੇ ਕੋਈ ਵੀ ਸਵਾਰੀ ਲਾਹੁਣੀ ਆ ਦੇਖ ਕੇ ਲਾਹੁਣੀ ਆ ਵੀ ਟ੍ਰੈਫਿਕ ਦੀ ਸਮੱਸਿਆ ਤਾਂ ਨਹੀਂ ਆ ਰਹੀ। ਅਤੇ ਇਹਨਾਂ ਨੂੰ ਇੱਕ ਰੂਟ ਬਣਾ ਤਾ, ਬੜਾ ਸਹਿਯੋਗ ਦਿੱਤਾ ਇਹਨਾਂ ਨੇ, ਪਹਿਲਾਂ ਵੀ ਦਿੰਦੇ ਨੇ, ਹੁਣ ਵੀ ਦੇਣਗੇ। ਅਸੀਂ ਉਹ ਰੂਟ ਦੇ ਉੱਪਰ ਹੀ ਜਾਣਗੇ ਤਾਂ ਕਿ ਬਾਜ਼ਾਰ ਦੇ ਵਿੱਚ ਕੋਈ ਸਮੱਸਿਆ ਨਾ ਆਵੇ।
ਸ਼ਰਮਾ ਜੀ, ਜੇ ਗੱਲ ਕਰੀ ਜਾਵੇ ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਯੂਨੀਫਾਰਮ ਦਾ ਟਾਈਮ ਦਿੱਤਾ ਕਿ ਹਫ਼ਤੇ 10 ਦਿਨ ਦੇ ਵਿੱਚ ਸਵਾ ਲਓ, ਜੇ ਉਸ ਤੋਂ ਬਾਅਦ ਵੀ ਜੇ ਡਰਾਈਵਰ ਨਹੀਂ ਸਵਾਉਂਦੇ ਤਾਂ ਕੀ ਉਹਨਾਂ ਤੇ ਕਾਨੂੰਨਨ ਕਾਰਵਾਈ?
ਹਾਂ ਜੀ, ਉਸ ਤੋਂ ਬਾਅਦ ਤਾਂ ਵੈਸੇ ਤਾਂ ਤਕਰੀਬਨ ਇਹਨਾਂ ਨੇ ਦਿੱਤੀਆਂ ਹੋਈਆਂ ਨੇ ਵਰਦੀਆਂ, ਅਗਰ ਨਹੀਂ ਵੀ ਬਣਾਉਣਗੇ ਫਿਰ ਤਾਂ ਚਲਾਨ ਹੀ ਹੋਊਗਾ।
ਇਹ ਸਨ ਸਾਡੇ ਨਾਲ ਟ੍ਰੈਫਿਕ ਇੰਚਾਰਜ ਪਵਨ ਸ਼ਰਮਾ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਇਹ ਈ ਰਿਕਸ਼ਾ ਦੇ ਡਰਾਈਵਰਾਂ ਨਾਲ ਸਾਡੀ ਇੱਕ ਮੀਟਿੰਗ ਵੀ ਹੋਈ। ਸਾਡੇ ਨਾਲ ਈ ਰਿਕਸ਼ਾ ਦੇ ਡਰਾਈਵਰ ਵੀ ਮੌਜੂਦ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਫਿਕਰ ਖਾਨ ਹੈ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅੱਜ ਟ੍ਰੈਫਿਕ ਇੰਚਾਰਜ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ ਤੁਹਾਡੇ ਨਾਲ, ਤੇ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਉਹਨਾਂ ਦਾ?
ਬਹੁਤ ਵਧੀਆ ਲੱਗਿਆ ਜੀ। ਬਹੁਤ ਵੀ ਪਹਿਲਾਂ ਵੀ ਬਹੁਤ ਵੱਡਾ ਹੱਥ ਹੈ ਜੀ ਸਾਡੇ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ, ਜਿਹੜੇ ਰੂਲ ਕਿਹਾ ਅਸੀਂ ਫਾਲੋ ਕਰਾਂਗੇ ਜੀ ਸਰ।
ਅਕਸਰ ਆਪਾਂ ਵੇਖਦੇ ਹਾਂ ਕਿਉਂਕਿ ਟ੍ਰੈਫਿਕ ਪੁਲਿਸ ਨਾਲ ਤੇ ਡਰਾਈਵਰਾਂ ਦੀ ਘੱਟ ਹੀ ਬਣਦੀ ਹੁੰਦੀ ਹੈ, ਕਿਉਂਕਿ ਆਏ ਦਿਨ ਉਹਨਾਂ ਦੇ ਇਲਜ਼ਾਮ ਹੁੰਦੇ ਕਿ ਟ੍ਰੈਫਿਕ ਪੁਲਿਸ ਸਾਨੂੰ ਪਰੇਸ਼ਾਨ ਕਰਦੀ ਹੈ।
ਨਹੀਂ, ਸਾਡੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਜੀ, ਸਾਡੇ ਤਾਂ ਪਰਿਵਾਰਕ ਸੰਬੰਧ ਨੇ ਜੀ, ਹਰ ਰੋਜ਼ ਸਾਨੂੰ ਮਿਲਦੇ ਜੁਲਦੇ ਆ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਰੇ ਖੁਸ਼ ਆ ਜੀ ਅਸੀਂ। ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਅੱਜ ਜਿਹੜੀ ਇੱਕ ਗੱਲਬਾਤ ਹੋਈ ਕਿ ਤੁਹਾਡੇ ਨਾਲ ਜਿਹੜੀ ਮੀਟਿੰਗ ਹੋਈ ਕਿ ਕਿਸ ਤਰ੍ਹਾਂ ਦਾ ਰਿਹਾ, ਕਿ ਕੀ ਕੀ ਇਹਨਾਂ ਨੇ ਤੁਹਾਨੂੰ ਕਿਹਾ ਕਿ ਜਿਵੇਂ ਯੂਨੀਫਾਰਮ ਤੇ ਹੋਰ ਕੀ ਕੀ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਆਹ ਜਿਹੜੇ ਆ ਤੁਹਾਡੀ ਈ ਰਿਕਸ਼ਾ ਤੇ ਜਿਹੜੇ ਸਮਾਨ ਹੋਰ ਲੱਗਣੇ?
ਸਰ, ਸਾਡਾ ਇੱਕ ਤਾਂ ਡਰਾਈਵਿੰਗ ਲਾਇਸੈਂਸ ਜ਼ਰੂਰੀ ਹੈ, DL number ਸਾਡੀ ਪੋਕਟ ਦੇ ਉੱਪਰ ਲੱਗਿਆ ਜਿਵੇਂ ਨਾਮ ਹੈ ਨਾ ਜੀ, ਅਤੇ RC pollution ਹੋ ਗਿਆ ਜੀ, ਜਾਂ ਫਿਰ ਯੂਨੀਫਾਰਮ ਜ਼ਰੂਰੀ ਹੈ ਜੀ।
ਹਾਂਜੀ, ਡੈਕ ਨਹੀਂ ਹੋਊਗਾ ਜੀ। ਡੈਕ ਅਸੀਂ ਪਹਿਲੀ ਗੱਲ ਅਸੀਂ ਆਪ ਉਤਾਰਾਂਗੇ ਜੀ। ਜਿਹੜੀ ਡੇਟ ਸਰ ਨੇ ਦਿੱਤੀ ਹੈ ਜੀ, ਉਸ ਤੋਂ ਬਾਅਦ ਹੋਣਗੇ, ਫਿਰ ਇਹ ਚਲਾਨ ਕੱਟਣਗੇ ਜੀ।
ਇਹ ਸਨ ਸਾਡੇ ਨਾਲ ਈ ਰਿਕਸ਼ਾ ਯੂਨੀਅਨ ਦੇ ਮੈਂ ਪ੍ਰਧਾਨ, ਜਿਨ੍ਹਾਂ ਦਾ ਆਖਣਾ ਹੈ ਕਿ ਟ੍ਰੈਫਿਕ ਇੰਚਾਰਜ ਵੱਲੋਂ ਸਾਡੇ ਨਾਲ ਅੱਜ ਮੀਟਿੰਗ ਵੀ ਕੀਤੀ ਗਈ। ਮੀਟਿੰਗ ਦੇ ਸਿੱਟਾ ਨਿਕਲਿਆ ਹੈ ਕਿ ਜਿਹੜੇ ਸਾਡੀ ਈ ਰਿਕਸ਼ਾ ਦੇ ਉੱਤੇ ਨੰਬਰ ਦਿੱਤੇ ਗਏ ਆ, ਉਹ ਨੰਬਰ ਜ਼ਰੂਰੀ ਹਨ ਤੇ ਦੂਜੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਨਾਲ ਕੰਟਰੋਲ ਰੂਮ ਦੇ ਨੰਬਰ ਵੀ ਦਿੱਤੇ ਗਏ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕੰਟਰੋਲ ਰੂਮ ਦਾ ਨੰਬਰ ਹੈ, ਟ੍ਰੈਫਿਕ ਇੰਚਾਰਜ ਦਾ ਨੰਬਰ ਹੈ, ਥਾਣਾ ਸਿਟੀ ਦਾ ਨੰਬਰ ਹੈ, ਤਾਂ ਜੋ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਜਾਂ ਕਿਤੇ ਐਕਸੀਡੈਂਟ ਹੁੰਦਾ ਹੈ ਤਾਂ ਈ ਰਿਕਸ਼ਾ ਵਾਲੇ ਵੀਰ ਜਾਂ ਸਵਾਰੀ ਪੁਲਿਸ ਨੂੰ ਇਨਫੋਰਮੇਸ਼ਨ ਦੇ ਸਕੇ। ਸੰਗਰੂਰ ਤੋਂ ਰਵੀ ਸ਼ਰਮਾ, K Punjab TV.